Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਬੀਤੇ ਦਿਨ ਸੰਸਦ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਆਏ ਮੁੰਡੇ ਕੁੜੀਆਂ ਦੇ ਵੱਲੋਂ ਜਿਹੜਾ ਹੈ ਇਸ ਸੰਸਦ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ ਤੇ ਜਿਸ ਦੇ ਮਗਰੋਂ ਸੰਸਦ ਸਕੱਤਰੇਤ ਦਾ ਵੀ ਇਸ ਵਿਚਾਲੇ ਵੱਡਾ ਫੈਸਲਾ ਜਿਹੜਾ ਸਾਹਮਣੇ ਆ ਰਿਹਾ ਹੈ। 8 ਸੁਰੱਖਿਆ ਕਰਮੀ ਜਿਹੜੇ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਵੱਡੀ ਅਪਡੇਟ ਜਿਹੜੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ, ਪਹਿਲਾਂ ਤਾਂ ਬੀਤੇ ਦਿਨ ਹਮਲਾ ਕੀਤਾ ਜਾਂਦਾ ਹੈ ਸੰਸਦ ਦੇ ਉੱਪਰ ਕੁਝ ਮੁੰਡੇ ਕੁੜੀਆਂ ਦੇ ਵੱਲੋਂ, ਜਿਹੜੇ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਆਏ ਸੀਗੇ। ਇੱਕ ਫੇਸਬੁੱਕ ਪੇਜ ਦੇ ਉੱਪਰ ਜਿਹੜੀ ਇਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਜਿਸ ਦੇ ਮਗਰੋਂ ਇੰਡੀਆ ਗੇਟ ਦੇ ਉੱਪਰ ਇਕੱਠੇ ਹੋਣ ਤੋਂ ਬਾਅਦ ਜਿਹੜਾ ਇਹ ਸੰਸਦ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ। ਤੇ ਇਸ ਪੂਰੇ ਮਾਮਲੇ ਦੇ ਵਿੱਚ ਸੰਸਦ ਸਕੱਤਰੇਤ ਦਾ ਵੱਡਾ ਫੈਸਲਾ ਸਾਹਮਣੇ ਆ ਰਿਹਾ ਹੈ। ਐਕਸ਼ਨ ਲਿੱਤਾ ਗਿਆ ਸੰਸਦ ਸਕੱਤਰੇਤ ਦੇ ਵੱਲੋਂ ਤੇ 8 ਸੁਰੱਖਿਆ ਕਰਮੀਆਂ ਨੂੰ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, PM Modi ਜਿਹੜੇ ਨੇ ਅੱਜ ਸੰਸਦ ਪਹੁੰਚੇ ਨੇ ਤੇ ਕੇਂਦਰੀ ਮੰਤਰੀਆਂ ਦੇ ਨਾਲ ਉਹਨਾਂ ਦੇ ਵੱਲੋਂ ਬੈਠਕ ਕੀਤੀ ਗਈ ਹੈ। ਇਸ ਵਿੱਚ JP Nadda, Amit Shah ਤੇ ਹੋਰ ਵੀ ਕਈ ਕੇਂਦਰੀ ਮੰਤਰੀ ਜਿਹੜੇ ਨੇ ਮੌਜੂਦ ਰਹਿੰਦੇ ਨੇ। ਤਾਂ ਸੂਤਰਾਂ ਦੇ ਮੁਤਾਬਿਕ ਇਹ ਵੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਆਰੋਪੀ ਜਿਹੜੇ ਨੇ, ਉਹਨਾਂ ਦੇ ਵੱਲੋਂ ਪਹਿਲਾਂ ਤਾਂ ਸੰਸਦ ਭਵਨ ਦੀ ਰੇਕੀ ਕੀਤੀ ਜਾਂਦੀ ਹੈ ਤੇ ਰੇਕੀ ਕਰਨ ਦੇ ਮਗਰੋਂ ਹੀ ਉਹ ਸੰਸਦ ਭਵਨ ਦੇ ਵਿੱਚ ਦਾਖਲ ਹੁੰਦੇ ਨੇ। ਭਗਤ ਸਿੰਘ ਫੈਨ ਕਲੱਬ ਨਾਮ ਦਾ ਇੱਕ ਸੋਸ਼ਲ ਮੀਡੀਆ ਪੇਜ ਜਿਹੜਾ ਹੈ, ਇਸ ਪੇਜ ਦੇ ਨਾਲ ਇਹ ਸਾਰੇ ਜੁੜੇ ਹੋਏ ਸੀ। ਇੱਕ ਸਾਲ ਪਹਿਲਾਂ ਮਸੂਰ ਦੇ ਵਿੱਚ ਮਿਲਦੇ ਨੇ ਤੇ ਜਿਸ ਦੇ ਮਗਰੋਂ 10 ਦਸੰਬਰ ਨੂੰ ਸਾਰੇ ਦਿੱਲੀ ਪਹੁੰਚਦੇ ਨੇ। ਸੰਸਦ ਦੇ ਉੱਪਰ ਹਮਲਾ ਕਰਨ ਦੇ ਲਈ ਇੰਡੀਆ ਗੇਟ ਦੇ ਉੱਪਰ ਪਹਿਲੇ ਤਾਂ ਇਕੱਠੇ ਹੁੰਦੇ ਨੇ ਤੇ ਜਿੱਥੇ ਇਹਨਾਂ ਨੂੰ ਕਲਰ ਸਪਰੇਅ ਵੀ ਜਿਹੜੇ ਨੇ ਵੰਡੇ ਜਾਂਦੇ ਨੇ, ਜਿਸ ਦਾ ਇਸਤੇਮਾਲ ਇਹਨਾਂ ਦੇ ਵੱਲੋਂ ਸੰਸਦ ਦੇ ਵਿੱਚ ਕੀਤਾ ਜਾਂਦਾ ਹੈ। ਹਾਲਾਂਕਿ ਇਸ ਵਿਚਾਲੇ ਸਾਜ਼ਿਸ਼ ਜਿਹੜੀ ਹੈ ਕਿਸੇ ਹੋਰ ਦੇ ਵੱਲੋਂ ਰਚੀ ਗਈ ਹੈ, ਜਿਹੜਾ ਕਿ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਕਾਬੂ ਨਹੀਂ ਕੀਤਾ ਗਿਆ। ਯੂਆਪਾ ਦੇ ਤਹਿਤ ਇਹਨਾਂ ਸਾਰਿਆਂ ਦੇ ਉੱਪਰ ਮਾਮਲਾ ਦਰਜ ਕਰਕੇ ਜਾਂਚ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਇਹ ਜਾਂਚ ਜਿਹੜੀ ਹੈ CRPF ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਭਾਰਤ ਦੀਆਂ ਸੁਰੱਖਿਆ ਏਜੰਸੀਆਂ, ਇਸ ਦੇ ਨਾਲ ਹੀ ਕਈ ਐਕਸਪਰਟ ਵੀ ਜਿਹੜੇ ਨੇ ਸ਼ਾਮਲ ਨੇ। ਪੰਜ ਆਰੋਪੀਆਂ ਨੂੰ ਕਾਬੂ ਕਰ ਲਿੱਤਾ ਗਿਆ, ਹਾਲਾਂਕਿ ਇੱਕ ਜਿਹੜਾ ਇਸ ਵਿਚਾਲੇ ਫਰਾਰ ਹੈ। 6 ਆਰੋਪੀ ਨੇ, ਦੋ ਜਿਹੜੇ ਨੇ ਉਹ ਸੰਸਦ ਭਵਨ ਦੇ ਅੰਦਰ ਦਾਖਲ ਹੁੰਦੇ ਨੇ, ਜਦਕਿ ਦੋ ਬਾਹਰ ਰਹਿੰਦੇ ਨੇ। ਤੇ ਦੇਖਿਆ ਜਾ ਸਕਦਾ ਸੀ ਬੀਤੇ ਦਿਨ ਜਿਹੜਾ ਹਮਲਾ ਕੀਤਾ ਜਾਂਦਾ ਤਾਂ ਜਿਸ ਦੇ ਮਗਰੋਂ ਵੱਡਾ ਹੰਗਾਮਾ ਵੀ ਜਿਹੜਾ ਸੰਸਦ ਭਵਨ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਕਿੰਜ ਛਾਲ ਮਾਰ ਕੇ ਇਹ ਦੋ ਲੋਕਾਂ ਦੇ ਵੱਲੋਂ ਸੰਸਦ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਤਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਇਹ ਸਾਰੇ ਲੋਕ ਜਿਹੜੇ ਨੇ ਇਕੱਠੇ ਹੁੰਦੇ ਨੇ ਤੇ ਇਕੱਠੇ ਹੋ ਕੇ ਇਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ। ਤੇ ਇਸ ਵਿਚਾਲੇ ਸੰਸਦ ਸਕੱਤਰੇਤ ਦਾ ਵੱਡਾ ਫੈਸਲਾ ਸਾਹਮਣੇ ਆ ਰਿਹਾ ਕਿ ਜਿਹੜੇ ਸੁਰੱਖਿਆ ਕਰਮੀ ਨੇ, ਜਿਨ੍ਹਾਂ ਦੇ ਵੱਲੋਂ ਸਹੀ ਢੰਗ ਦੇ ਨਾਲ ਸੁਰੱਖਿਆ ਨਹੀਂ ਕੀਤੀ ਜਾ ਰਹੀ ਸੀ, ਤਾਂ ਉਹਨਾਂ ਸੁਰੱਖਿਆ ਕਰਮੀਆਂ ਨੂੰ ਫਿਲਹਾਲ ਦੇ ਲਈ ਸੰਸਦ ਸਕੱਤਰੇਤ ਦੇ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਮੀਟਿੰਗ ਜਿਹੜੀ ਹੈ PM Modi ਦੇ ਵੱਲੋਂ ਸੰਸਦ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਜਾਂਦੀ ਹੈ। ਤੇ ਹੁਣ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਸਾਹਮਣੇ ਆਂਦਾ ਹੈ, ਇਹ ਦੇਖਣਾ ਹੋਏਗਾ। ਇਹ ਜਿਹੜਾ ਛੇਵਾਂ ਆਰੋਪੀ ਹੈ, ਇਸ ਨੂੰ ਕਿਸ ਵੇਲੇ ਕਾਬੂ ਕੀਤਾ ਜਾਂਦਾ, ਜਿਹੜਾ ਕਿ ਇਹਨਾਂ ਸਾਰੀਆਂ ਗੱਲਾਂ ਪਿੱਛੇ ਮਾਸਟਰਮਾਈਂਡ ਸੀ, ਜਿਸ ਦੇ ਵੱਲੋਂ ਸਾਜ਼ਿਸ਼ ਕੀਤੀ ਗਈ, ਕਿਹੜੇ ਵੇਲੇ ਇਸ ਦੀ ਗ੍ਰਿਫਤਾਰੀ ਹੁੰਦੀ ਹੈ, ਇਹ ਦੇਖਣਾ ਹੋਵੇਗਾ।